ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ। ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਹਾਂਜੀ, ਬਾਕੀ ਅੱਜ ਦੇਖਦੇ ਹਾਂ ਕੀ ਕੀ ਕੰਮ ਕਾਰ ਕਰਦੇ ਹਾਂ, ਤੇ ਤੁਸੀਂ ਬਾਕੀ ਜੁੜੇ ਰਹੋ ਜੀ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਪਲੀਜ਼ ਫੁੱਲ ਵਾਚ ਜਰੂਰ ਕਰਿਆ ਕਰੋ ਤੇ ਮੈਨੂੰ ਨਾਲੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਵੀਡੀਓ ਹੈ ਜਿਹੜੀ ਉਹ ਕਿੱਦਾਂ ਦੀ ਲੱਗਦੀ ਆ। ਤੇ ਬਾਕੀ ਇੱਧਰ ਅਰਪਣ ਆ ਚੁੱਕੀ ਆ, ਖੇਡਣ ਲੱਗੀ ਹੋਈ ਆ ਇਹ। ਤੇ ਬਾਕੀ ਹੁਣ ਕਰਦੇ ਹਾਂ ਜੀ ਆਪਾਂ ਅੱਜ ਦੇ ਕੰਮ ਕਾਰ ਸਟਾਰਟ, ਤੇ ਕਰੋ ਜੀ ਤੁਸੀਂ ਵਲੌਗ ਨੂੰ ਸਾਰਾ ਇੰਜੋਏ। ਕੀ ਹੋ ਗਿਆ ਤੇਰੇ ਹੱਥ ਨੂੰ? ਮਾਊਨ ਲੱਗ ਗਿਆ? ਅਦੇ ਲੋ ਨਾ ਚੁੰਡੀ ਖੋਲੀ ਫਿਰਦੀ ਆ ਇੱਕ। ਹਾਂ ਦੱਸੋ, ਆਇਓ ਉੱਠ ਲਿਆ, ਝਾੜੂ ਝੂੜੂ ਲਾ ਦਈਏ। ਹੈਂ,
ਝਾੜੂ ਥੱਲੇ ਲਾਉਣਾ, ਇੱਥੇ ਲਾਉਣਾ, ਉੱਤੇ ਬੈੱਡ ਤੇ।
ਮੈਂ ਹੁਣ ਚਾਦਰ ਝਾੜੀ ਆ। ਉੱਠੋ ਹੁਣ ਇੱਥੋਂ ਵੀ, ਮੈਂ ਬੈੱਡ ਬੁੱਡ ਸਾਫ਼ ਕਰਨਾ ਉੱਪਰੋਂ।
ਕਿਉਂ? ਬੈੱਡ ਝਾੜੂ ਦਾ ਲਾ ਲਿਆ ਹੁਣ ਇਹਦਾ, ਉਹ ਕਰ ਲਿਆ, ਬੈੱਡ ਸਾਫ਼ ਕਰ ਲਿਆ, ਚਾਦਰ ਵਿਛਾ ਲਈ।
ਨਹੀਂ, ਮੈਂ ਬੈੱਡ ਸਾਫ਼ ਕਰਨਾ। ਉੱਠੋ ਉੱਠੋ। ਹੈਂ,
ਹੂੰ।
ਕੀ ਹੈ?
ਕੀ?
ਹੁਣ ਸੌਣ ਦਾ ਟਾਈਮ ਆ? ਸਾਢੇ ਅੱਠ ਹੋਇਆ ਸਵੇਰ ਦੇ,
ਆ ਫਿਰ ਉੱਠ ਕੇ ਚਾਰ ਵਜੇ ਦੇ ਉੱਠੇ ਹੋਏ ਆ, ਕੰਮ ਕੀਤਾ ਵਾ, ਕੰਮ ਕਰਕੇ ਹੁਣ ਸੌਣ ਦਾ ਟਾਈਮ ਆ।
ਸਾਢੇ ਅੱਠ ਵਜੇ ਹੈ।
ਹਾਂ,
ਹੋਰ ਲਿਆ, ਚੱਲ ਉੱਠੋ, ਮੈਂ ਉਹ ਬੈੱਡ ਬੁੱਡ ਸਾਫ਼ ਕਰਨਾ ਉੱਪਰੋਂ।
ਇੱਕ ਨੇ ਕਰ ਲਾ, ਉਹ ਇੱਥੋਂ ਕਰਨਾ ਵਾ। ਮੈਂ ਚਾਦਰ ਤੇ ਪਿਆ ਵਾ ਗੱਦਿਆਂ ਤੇ, ਮੈਂ ਬੈੱਡ ਦੀ ਢੂਹ ਤੇ ਪਿਆ।
ਨਹੀਂ ਉੱਠੋ, ਮੈਂ ਸਾਫ਼ ਕਰਨੀ ਆ। ਤੇ ਕੀ ਲੈ ਦੱਸ, ਆਹ ਕੰਮ ਵੀ ਬੜਾ ਔਖਾ ਲੱਗਦਾ ਏ। ਫਿਰ ਕਹਿੰਦੇ ਕਹਿੰਦੇ ਹਨਾ ਅੱਜ ਮੈਂ ਜੱਟ ਪ੍ਰਭਜੋਤ ਦਾ ਕਹਿੰਦੇ ਵਲੌਗ ਦੇਖਿਆ। ਕਹਿੰਦੇ ਉਹ ਕਹੀ ਜਾਂਦਾ ਮੈਂ ਉਰੇ ਬਹਿ ਗਿਆ, ਇਹ ਮੈਨੂੰ ਦੂਜੇ ਪਾਸੇ ਠਾਲੀ ਜਾਂਦੇ ਨੇ। ਹੁਣ ਇੱਥੋਂ ਪੋਚਾ ਲਾਦਾ, ਹੁਣ ਮੈਂ ਕੁਰਸੀ ਤੇ ਬਹਿ ਗਿਆ, ਹੁਣ ਕਹਿੰਦੇ ਕੁਰਸੀ ਤੋਂ ਵੀ ਉੱਠ ਮੈਂ ਜਾਣ। ਮੈਂ ਝਾੜੂ ਲਾਉਣਾ, ਕਹਿੰਦੇ ਉਹ ਕੰਮ ਤੇਰਾ ਹੈ।
ਨਾ।
ਸੱਚੀ ਇੱਕ ਉਹ ਆਪਦੀ ਗਾਜਰਾਂ ਵਿੱਚ ਜਾਂਦੀ ਆ। ਉਹ ਪਤਾ ਨੀ ਕੀ ਕਹਿੰਦੇ, ਕੀ ਕਹਿਣਾ ਪੁੱਤ? ਭੱਜੇ ਭੱਜੇ, ਚੱਲ ਉੱਠੋ। ਇੱਥੋਂ ਇੱਥੋਂ ਬਣਨੀ।
ਇੱਥੇ ਰੱਖ, ਆਏ ਨਹੀਂ ਹੁੰਦਾ ਇਹ, ਨਾਲੇ ਇੱਥੋਂ ਇਹ ਆਏ ਹੁੰਦਾ ਇੱਥੇ, ਇਹਨੂੰ ਇੱਥੇ ਕਰਕੇ ਆਏ। ਹਾਂ ਹਾਂ ਆ ਇੱਥੇ ਹੁੰਦਾ।
ਅੱਛਾ ਓਕੇ। ਉਹ ਹਜੇ ਫਿਰ ਸਾਨੂੰ ਆਈਫੋਨ ਚਲਾਉਣਾ ਨਹੀਂ ਨਾ ਆਉਂਦਾ ਹੈਗਾ। ਗਾਈਜ਼, ਆ ਮੇਰੇ ਹੁਣ ਹਸਬੈਂਡ ਨੇ ਹਨਾ ਮੈਨੂੰ ਆਈਫੋਨ ਗਿਫਟ ਕਰਤਾ। ਹਾਂ, ਹੁਣ ਮੈਂ ਆਈਫੋਨ ਦੇ ਵਿੱਚ ਵਲੌਗ ਬਣਾ ਰਹੀ ਹਾਂ। ਮੈਨੂੰ ਦੱਸਿਓ ਕੁਆਲਿਟੀ ਕਿੱਦਾਂ ਦੀ ਆ, ਠੀਕ ਆ?
ਠੀਕ ਹੈ।
ਹਾਂ, ਇਹ ਕਹਿੰਦੇ ਹਨਾ, ਕਹਿੰਦੇ ਜੇ ਤੇਰੇ ਹਾਂ ਹੁਣ ਕਿੰਨੇ ਸਬਸਕ੍ਰਾਈਬਰ ਕਰਨੇ ਦੱਸੋ ਟਾਰਗੇਟ?
ਛੇ ਹਜ਼ਾਰ ਸਬਸਕ੍ਰਾਈਬਰ ਹੋ ਚੁੱਕਿਆ। ਜਦੋਂ ਕਹਿੰਦੇ ਦਸ ਹਜ਼ਾਰ ਸਬਸਕ੍ਰਾਈਬਰ ਕਰਤਾ, ਕਹਿੰਦੇ ਤੈਨੂੰ ਆਈਫੋਨ ਲੈ ਕੇ ਦਊਂਗਾ। ਠੀਕ ਆ, ਲੈ ਵੀ ਹਾਂ ਹੁਣ ਗਾਇਸ ਕਰਾ ਫਟਾਫਟ ਹੁਣ ਦਸ ਹਜ਼ਾਰ ਸਬਸਕ੍ਰਾਈਬਰ ਪੂਰੇ ਕਰ ਦੋ, ਖਿੱਚ ਕੇ ਕਰਾਂ ਕੰਮ ਨੂੰ।
ਸਬਸਕ੍ਰਾਈਬਰ ਵੀ ਚਾਹੀਦੇ ਆ, ਵਿਊ ਵੀ ਹੋਣੇ ਚਾਹੀਦੇ ਆ। ਸਬਸਕ੍ਰਾਈਬਰ ਤਾਂ ਆਈ ਜਾਂਦੇ ਆ, ਵਿਊ ਤਾਂ ਆਉਂਦੇ ਨਹੀਂ।
ਆ ਦੇਖ ਲੈ, ਕਹਿੰਦੇ ਵਿਊ ਨਹੀਂ ਆਉਂਦੇ, ਤਾਂ ਮੇਰੀ ਵੀਡੀਓ ਨੂੰ ਪਲੀਜ਼ ਛੇਤੀ ਛੇਤੀ ਦੇਖਿਆ ਕਰੋ, ਫਟਾਫਟ ਕਰ ਦਿਆ ਕਰੋ ਕਰਾ ਪੂਰੇ।
ਇੰਨੀ ਲੰਬੀ ਨੀ ਬਾਂਹ ਕਰੀ ਜਾਂਦੀ, ਇੱਥੇ ਰੱਖੀ ਜਾਂਦੀ ਆ।
ਲਓ ਜੀ, ਓਕੇ ਠੀਕ ਹੈ, ਇੱਥੇ ਠੀਕ ਆ।
ਹਾਂ ਹਾਂ, ਇੱਥੇ ਹਾਂ।
ਇਹ ਮੈਨੂੰ ਵਲੌਗ ਬਣਾਉਣਾ ਦੱਸ ਰਹੇ ਨੇ। ਪਹਿਲਾਂ ਹਾਂ ਇਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਚੈਨਲ ਮੋਨੋਟਾਈਜ਼ ਹੋ ਜਵੇ, ਕਹਿੰਦੇ ਤੈਨੂੰ ਕੈਮਰਾ ਲੈ ਕੇ ਦਊਂਗਾ। ਉਹ ਵੀ
ਤੇ ਸੋਨੀ ਦਾ ਕੈਮਰਾ ਲਿਆ ਦਿੱਤਾ ਮੈਂ, ਚੱਲਦੇ ਦੀ ਥੋੜੋ ਗੱਲ ਕੀਤੀ ਸੀਗੀ।
ਉਹ ਵੀ ਇਹਨਾਂ ਨੇ ਮੈਨੂੰ ਲਿਆ ਤਾ। ਠੀਕ ਆ, ਕਦ ਕਿਹਾ ਲਿਆ ਕੇ ਨਹੀਂ ਦਿੱਤਾ ਹੈਗਾ।
ਹੂੰ
ਇੱਕ ਇੱਧਰ ਆ ਫਰੀ ਜਾਂਦੀ ਮੈਂ ਜੀ, ਲਿਆ ਕੇ ਨਹੀਂ ਦਿੱਤਾ ਹੈਗਾ ਤੁਸੀਂ ਮੈਨੂੰ ਸੋਨੀ ਦਾ ਕੈਮਰਾ। ਹੁਣ ਇਹ ਮੈਨੂੰ ਕਹਿੰਦੇ ਤੈਨੂੰ ਆਈਫੋਨ ਲਿਆ ਕੇ ਦਊਂਗਾ, ਕਹਿੰਦੇ
ਹੂੰ
ਹੂੰ ਮੈਨੂੰ ਆਈਫੋਨ ਲਿਆ ਕੇ ਦੇਣਾ। ਅਗਲਾ ਤਾਂ ਤੁਸੀਂ ਫਟਾਫਟ ਵਿਊ ਪੂਰੇ ਕਰ ਦਿਓ, ਵੱਧ ਤੋਂ ਵੱਧ ਵਿਊ ਲਿਆਓ ਤੇ ਦਸ ਹਜ਼ਾਰ ਸਬਸਕ੍ਰਾਈਬਰ ਪੂਰੇ ਕਰ ਦਿਓ, ਆਪਾਂ ਇਹੀ ਦੱਬ ਲੈਣਾ। ਦੱਸਿਓ ਮੈਨੂੰ ਕਿਹੜਾ ਕਮੈਂਟ ਕਰਕੇ ਕਿ ਕੁਆਲਿਟੀ ਕਿੱਦਾਂ ਦੀ ਆਉਂਦੀ ਆ। ਠੀਕ ਆ, ਅਸੀਂ ਅਸੀਂ ਜਾਣਾ ਹੁੰਦਾ ਕਿਵੇਂ ਯਾਰ, ਮੈਂ ਦੱਬ ਲੈਣਾ, ਮੈਂ ਤੈਨੂੰ ਦੱਸਤਾ ਦੇ ਕੀ ਚੱਲ ਕੇ।
ਦੱਬ ਲਾ।
ਬਸ ਠੀਕ ਆ, ਹੁਣ ਆਪਾਂ ਇਹਦੇ 'ਚ ਹੀ ਵਲੌਗ ਬਣਾਇਆ ਕਰੀਏ ਫਟਾਫਟ, ਘੈਂਟ ਜਿਹਾ ਵਿਊ ਕਰਾਂ ਲਿਆਓ। ਠੀਕ ਆ, ਓਕੇ ਕੰਮ। ਤੇ ਅੱਜ ਆਪਾਂ ਨਾਲੇ ਹਨਾ ਸ਼ਾਮ ਨੂੰ ਜਾਣਾ ਹੈ ਪਿੰਡ ਨੂੰ, ਤੇ ਫਟਾਫਟ ਹੁਣ ਹੁਣ ਕੰਮ ਨਿਬੇੜ ਲਈਏ। ਵੈਸੇ ਕੱਲ ਵੀ ਸਕੂਲ ਗਿਆ ਹੋਇਆ ਵਾ, ਅਰਪਨ ਖੇਡਦੀ ਫਿਰਦੀ ਆ, ਤੇ ਹਨਾ ਕੱਲ ਵੀ ਸਕੂਲੋਂ ਆ ਜਾਵੇ, ਫਿਰ ਆਪਾਂ ਉਹਦੇ ਆਇਆਂ ਤੋਂ ਬਾਅਦ ਚ ਸ਼ਾਮ ਨੂੰ ਧਾਰਾਂ ਧੂਰਾ ਕੱਢ ਕੇ ਫਿਰ ਉਦੋਂ ਬਾਅਦ ਚ ਆਪਾਂ ਪਿੰਡ ਨੂੰ ਜਾਣਾ ਆ, ਕਿਉਂਕਿ ਕੱਲ੍ਹ ਨੂੰ ਹੈਗੀਆਂ ਨੇ ਰੱਖੜੀਆਂ। ਤੇ ਸ਼ਾਮ ਨੂੰ ਆਪਾਂ ਜਾ ਕੇ ਕੱਲ੍ਹ ਵਾਲੇ ਵਲੌਗ ਦੇ ਵਿੱਚ ਦੇਖਿਓ ਕਿ ਤੁਹਾਨੂੰ ਹਨਾ ਉੱਥੇ ਵੀ ਸਾਰਿਆਂ ਦੇ ਨਾਲ ਆਪਾਂ ਮਿਲਾਵਾਂਗੇ। ਠੀਕ ਆ, ਤੇ ਬਾਕੀ ਹੋਰ ਹੁਣ ਮੈਂ ਝਾੜੂ ਪੋਚਾ ਕਰ ਲਾਂ, ਇਹਨਾਂ ਨੂੰ ਠਾਲਦਾ ਇੱਥੋਂ, ਕਿਉਂਕਿ ਇਹਨਾਂ ਨੇ ਬਹੁਤ ਔਖਾ ਉੱਠਣਾ। ਇਹ ਸੰਗਤਾਂ ਉੱਠ ਨਹੀਂ ਰਹੀਆਂ ਹੈਗੀਆਂ, ਮੈਂ ਇਹਨਾਂ ਨੂੰ ਠਾਲ ਦੇਣਾ, ਠਾਲ ਦੇਣਾ ਮੈਂ ਇਹਨਾਂ ਨੂੰ।
ਏਸੀ ਦਾ ਸੁੱਚ ਦੱਬੀ ਏਸੀ ਦੀ।
ਹਾਏ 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 ਹਾਏ, ਏਸੀ ਦੀ ਸੁੱਚ ਦੱਬੋ, ਛੇਤੀ ਕਰੋ ਕਹਿੰਦੇ। ਹੈਂ ਦੱਸ ਕਿ ਮੈਂ ਕੰਮ ਕਾਰ ਨਹੀਂ ਕਰਨਾ ਹੈਗਾ। ਦੇ ਲਓ ਨਾ, ਜਦੋਂ ਘਰੇ ਹੁੰਦੇ ਮੈਨੂੰ ਆਏਂ ਔਖਾ ਹੋ ਜਾਂਦਾ, ਇੱਕ ਕੰਮ ਦਾ ਕੰਮ ਦਾ ਖਲਾਰਾ ਜਿਹਾ ਪੈ ਜਾਂਦਾ ਕਿਤੇ। ਹਾਂ ਹੁਣ ਆਪਾਂ ਸਾਜਰੇ ਸਾਜਰੇ ਕੰਮ ਨਿਬੇੜ ਦਈਦਾ। ਤੇ ਆ ਲਓ ਜੀ, ਆ ਵਿਚਾਰੀ ਬਾਹਲੀ ਬਿਜ਼ੀ ਜ਼ਿਆਦੇ ਆ। ਇੱਧਰ ਦੇਖੋ ਵਿਚਾਰੀ ਕੁੜੀ ਹੈ ਸਾਡੀ, ਕੱਪੜੇ ਇਹ ਵਿਚਾਰੀ ਕਦੇ ਉਧਰ ਨੂੰ ਤਹਿਾਂ ਜਿਹਾ ਲਾ ਦਿੰਦੀ ਆ, ਕਦੇ ਉਧਰ ਨੂੰ ਲਾ ਦਿੰਦੀ ਆ।
ਹੋ ਆ ਗਿਆ।
ਹਾਏ ਹਾਏ ਡਰਾਤੀ। ਚੱਲ ਉਧਰ ਤੁਹਾਨੂੰ
ਮੰਮਾ ਮੰਮਾ ਨੂੰ ਡਰਾ ਦੂ।
ਆ ਗਿਆ, ਕੀ ਆ ਗਿਆ? ਮਾਊ ਆ ਗਿਆ। ਹਾਏ ਚੱਲ ਸ਼ੁਕਰ ਆ ਜੇ ਉੱਠੇ ਮੈਂ ਫਟਾਫਟ। ਹੁਣ ਮੈਂ ਅੰਦਰੋਂ ਕੁੰਡਾ ਲਾ ਦੇਣਾ ਕਿਉਂਕਿ ਇਹਨਾਂ ਰੱਖਣਾ ਹੈ ਬਾਹਰ ਆਪਾਂ। ਹਾਂ ਹੁਣ ਅੰਦਰੋਂ ਵੈਸੇ ਤਾਂ ਮੈਂ ਚਾਦਰ ਚੁੱਦਰ ਝਾੜਤੀ, ਬੈੱਡ ਬੁੱਡ ਸਾਫ਼ ਕਰ ਦਈਏ ਤੇ ਫਿਰ ਤੁਹਾਨੂੰ ਹਾਂ ਉਸ ਤੋਂ ਬਾਅਦ ਵਿੱਚ ਆਪਾਂ ਕਰਦੇ ਹਾਂ। ਹਾਂਜੀ, ਆਪਾਂ ਲੱਗੇ ਹਾਂ ਜੀ ਬਾਕੀ ਦੇ ਹੁਣ ਕੰਮ ਕਾਰ ਕਰਨ।
ਇੱਧਰ ਲੱਗੇ ਹੋਏ ਆ। ਇਹ ਫੁਹਾਰੇ ਚਲਾਉਣਗੇ, ਉਹ ਦੇਖੀ ਮੱਝਾਂ ਵਾਲੇ ਅੰਦਰ। ਆਪਾਂ ਮੱਝਾਂ ਨੂੰ ਅੰਦਰ ਫੁਹਾਰੇ ਲਾਤੇ। ਉਹ ਦੇਖੋ, ਆ ਦੇਖੋ, ਆ ਲਿਆ ਕੇ ਲਾਏ ਨੇ, ਇੱਕ ਉਹ ਪਰੇ ਲਾਤਾ। ਤੇ ਬਾਕੀ ਹੈ ਹੁਣ ਆਪਾਂ ਮੱਝਾਂ ਬਾਹਰ ਕੱਢਤੀਆਂ ਆਪਣੀਆਂ। ਬੱਚੀ ਬੰਨੀ ਆ, ਉਹ ਬੈਠੀਆਂ ਨੇ ਆਰਾਮ ਨਾਲ। ਲੋ ਜੀ, ਆਪਣੀਆਂ ਮੱਝਾਂ ਆਰਾਮ ਨਾਲ ਬੈਠੀਆਂ ਨੇ ਤੇ ਹੁਣ ਕੱਚੇ ਦੇ ਵਿੱਚ ਹਨਾ ਵਧੀਆ ਬੈਠ ਜਾਣਗੀਆਂ। ਤੇ ਬਾਕੀ ਇੱਧਰ ਕੀ ਲਾਈ ਜਾਂਦੇ, ਫੁਹਾਰਿਆਂ ਦਾ ਡੱਬਾ ਜਿਹਾ ਕਸਣ ਲੱਗੇ ਹੋਏ ਆ। ਹਾਂ ਚੱਲ ਹੁਣ ਇਹ ਇੱਧਰ ਕੰਮ ਕਰਨ ਲੱਗੇ, ਹੁਣ ਮੈਂ ਉੱਧਰਲਾ ਫਟਾਫਟ ਕਰ ਦੇਵਾਂ, ਕਿਉਂਕਿ ਨਹੀਂ ਜਾ ਕੇ ਇਹਨਾਂ ਨੇ ਫੇਰ ਦੁਬਾਰਾ ਕਹਿ ਦੇਣਾ ਮੈਂ ਮੈਂ ਬੈੱਡ ਤੇ ਪੈਣਾ। ਕਮਰੇ ਦੇ ਵਿੱਚ ਹੁਣ ਹੁਣ ਨਿਕਲਿਆ ਤੇ ਮੈਂ ਫਟਾਫਟ ਹੁਣ ਝਾੜੂ ਝੂੜੂ ਲਾ ਦੇਵਾਂ ਉੱਥੇ, ਨਾਲੇ ਲਾ ਦਈਏ ਪੋਚਾ। ਤੇ ਬਾਕੀ ਫਿਰ ਤੁਹਾਨੂੰ ਬਾਕੀ ਦਾ ਵਲੌਗ ਆਪਾਂ ਅੱਗੇ ਕੰਟੀਨਿਊ ਬਾਅਦ ਚ ਕਰਦੇ ਹਾਂ। ਹੁਣ ਸਹੀ ਚੱਲਦੇ ਆ, ਆ ਬਾਹਰ ਵਾਲਾ ਵੀ ਚੱਲ ਪਿਆ। ਉਹ ਇੱਕ ਦੂਜੇ ਲੋਟ ਚੱਲਦਾ ਏ। ਹੈਂ?
ਆ ਬੰਦ ਹੋ ਗਿਆ ਇੱਕ। ਠੀਕ ਆ, ਸਗੋਂ ਪਾਣੀ ਘੱਟ ਡਿੱਗਦਾ ਵਾ। ਖੋਲੀ ਵਾਲੇ ਪਾਸੇ ਨੂੰ ਕਰ ਦਿੰਦੇ ਆ ਬੰਦ ਵਾਲੇ ਨੂੰ।
ਨਹੀਂ ਨਹੀਂ, ਇਹ ਨਹੀਂ, ਬਾਹਰ ਵਾਲਾ ਉਹ ਉਹ ਚੱਲਦਾ। ਉਹ ਵੀ ਮੈਂ ਕਹਿੰਦੀ ਇੱਕ ਤੁਪਕਾ ਜਿਹਾ ਸਿੱਟਦਾ ਇੱਕ ਪਾਸੇ ਵਾਲਾ।
ਹਾਂ, ਉਹੀ ਕਹਿਣਾ, ਇਹਨੂੰ ਖੋਲੀ ਵਾਲੇ ਪਾਸੇ ਨੂੰ ਕਰ ਦਿੰਦੇ ਆ ਜਿਹੜਾ ਬੰਦ ਆ।
ਉਹ ਤਾਂ ਸਹੀ ਚੱਲਦਾ, ਚੱਲ ਪਿਆ ਸਹੀ।
ਆ ਕਰੀ, ਆ ਫੜੀ।
ਇਹ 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 ਆਹ ਟੀ-ਸ਼ਰਟ ਸਾਰੀ ਗਿੱਲੀ ਹੋ ਗਈ। ਵਿੱਚ ਕੀ ਇਹਦੇ ਕਚਰਾ ਆ ਗਿਆ ਕੈਪਰੀ ਦੇ ਵਿੱਚ ਹੈ ਤਾਂ ਨਹੀਂ ਗਾ ਕੁਛ? ਗਿੱਲੀ ਹੋ ਗਈ ਸਾਰੀ।
ਉਧਰੋਂ ਬਾਬਾ ਖੋਲ ਦੇ
ਟੂਟੀ ਜੀ ਨਹਾਈ ਜਾਂਦੀ ਆ ਤਾਂ ਦੇਖ ਲਓ ਭੈਣ ਜੀ।
ਹਾਂ।
ਆਹ ਕਿ ਕਿੰਨਾ ਸੋਹਣਾ ਲੱਗਦਾ, ਜਿਵੇਂ ਝਰਨਾ ਗਿਰਦਾ ਹੁੰਦਾ ਉੱਤੋਂ ਪਾਣੀ ਵਾਲਾ। ਸਾਰੇ ਭੱਜ ਗਏ,
ਆ ਬੰਦ ਹੋ ਗਿਆ।
ਬੰਦ ਹੋ ਗਿਆ ਇਹ। ਉਧਰ ਭੈਣ ਜੀ ਹਾਕਾ ਮਾਰੀ ਜਾਂਦੀ ਹੈ, ਨਹਾਉਣ ਲੱਗੀ ਹੋਈ ਆ, ਇੰਜਣ ਚੱਲਦਾ ਏ। ਉਹ ਪਾਣੀ ਪੀ ਜਾਂਦੀ ਆ, ਉਹ ਕੌਲੀਆਂ ਮਾਰੀ ਜਾਂਦੀ ਆ ਪਾਣੀ ਪੀ ਪੀ। ਆਹ ਦੇਖੋ ਕੀ ਕਰੀ ਜਾਂਦੀ ਆ, ਦੇਖੋ ਦੇ ਦੇ ਬੰਦ ਕਰ ਖੜੀ ਜਿਹੀ ਲੱਗੀ। ਅਬੇ ਬੰਦ ਹੋ ਗਿਆ, ਬੰਦ ਕਰਤਾ ਪਾਪਾ ਨੇ। ਹਾਏ ਨਹਾ ਲਾ ਫਿਰ, ਨਹਾ ਲਓ। ਹਾਂਜੀ ਲਓ ਜੀ, ਇੱਧਰ ਲੱਗੇ ਹੋਏ ਆ ਜੀ ਟਰੈਕਟਰ ਦੇ ਉੱਪਰ ਲਾਈਟਾਂ ਕੱਸਣ, ਤੇ ਦੋਨੋਂ ਕੱਸਤੀਆਂ। ਤੇ ਇਹ ਕਿਵੇਂ ਕਿਵੇਂ ਸਾਰਾ ਉਹ ਹੋਇਆ ਵਾ ਤੇ ਤੁਹਾਨੂੰ ਇਹਨਾਂ ਦੇ ਚੈਨਲ ਦੇ ਉੱਤੇ ਜਾ ਕੇ ਦੇਖਣ ਨੂੰ ਮਿਲ ਜਾਣਗੀਆਂ। ਵੀਡੀਓ ਦੇਖ ਲਿਓ ਇਹਨਾਂ ਦੇ ਚੈਨਲ ਤੇ ਜਾ ਕੇ, ਤੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਹਨਾ ਲਿੰਕ ਪਾ ਦੂੰਗੀ, ਤੁਸੀਂ ਉੱਤੇ ਜਾ ਕੇ ਦੇਖ ਲਿਓ ਆਪਾਂ ਸਾਰੀਆਂ ਹਨਾ ਵੀ ਇਹ ਕਿਵੇਂ ਕਿਵੇਂ ਕੱਸਿਆ ਵਾ। ਲਓ ਜੀ, ਵੈਸੇ ਕੱਸਤੀਆਂ ਇਹ ਸਾਰੀਆਂ, ਤੇ ਹੁਣ ਕਿੱਦਾਂ ਕਿੱਦਾਂ ਜੋੜ ਵਗੈਰਾ ਲਾਉਂਦੇ ਆ ਸਾਰਾ ਕੁਛ ਨਾ ਹੁਣ ਤੁਹਾਨੂੰ ਇਹਨਾਂ ਦੇ ਚੈਨਲ ਤੇ ਦੇਖਣ ਨੂੰ ਮਿਲ ਜੂਗਾ, ਤੁਸੀਂ ਜਾ ਕੇ ਦੇਖ ਲਿਓ ਜੀ। ਲਓ ਜੀ, ਬਾਕੀ ਹਨਾ ਆਪਣਾ ਅੱਜ ਦਾ ਵਲੌਗ ਇੰਨਾ ਹੀ, ਕਿਉਂਕਿ ਜੇ ਹਾਂ ਹੋਰ ਬਣਾਇਆ ਫਿਰ ਬਹੁਤ ਵੱਡਾ ਜ਼ਿਆਦਾ ਬਣ ਜਾਣਾ ਵਾ। ਤੇ ਬਾਕੀ ਆਪਣਾ ਅੱਜ ਦਾ ਵਲੌਗ ਇੰਨਾ ਹੀ। ਜੇਕਰ ਤੁਹਾਨੂੰ ਮੇਰੀ ਇਹ ਵਲੌਗ ਵਧੀਆ ਲੱਗਿਆ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ।